ਅੱਜ ਮੈਂ ਪਹੁੰਚਾ ਹਾਂ ਪਿੰਡ ਤਲਵੰਡੀ ਸੋਭਾ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ। ਅੱਜ ਜਿਹੜੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਤੇ ਕਿਸਾਨ ਸੰਘਰਸ਼ ਕਮੇਟੀ ਮਜ਼ਦੂਰ ਵੱਲੋਂ ਪੁਤਲਾ ਫੂਕਿਆ ਗਿਆ ਤਲਵੰਡੀ ਸੋਭਾ ਸਿੰਘ। ਅਸੀਂ ਇਸ ਟਾਈਮ ਰਾਜਵੀਰ ਸਿੰਘ ਨਾਲ ਗੱਲਬਾਤ ਕਰਨ ਲੱਗੇ ਹਾਂ। ਰਾਜਵੀਰ ਸਿੰਘ ਜੀ,
ਅੱਜ ਜਿਹੜਾ ਹੈ ਦੋ ਫਰਵਰੀ ਨੂੰ ਜੋ ਹੁਕਮ ਆਇਆ ਸੀ ਕਿ ਦਸ ਤਰੀਕ ਨੂੰ ਗੈਰ ਕਿਸਾਨ ਗੈਰ ਰਾਜਨੀਤਿਕ ਕਿਸਾਨ ਮੋਰਚਾ ਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ, ਜੋ ਕਿ ਸਾਨੂੰ ਕਿਸਾਨਾਂ ਨੂੰ ਲਗਭਗ ਗਿਆਰਾਂ ਮਹੀਨੇ ਹੋ ਗਏ ਆ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਮੋਰਚਾ ਵਾ ਲਾ ਕੇ ਬੈਠਿਆਂ ਨੂੰ, ਜੋ ਕਿਸਾਨਾਂ ਦੀਆਂ ਮੰਗਾਂ ਮੋਦੀ ਸਰਕਾਰ ਨੇ ਮੰਗੀਆਂ ਹੋਈਆਂ ਸਨ, ਮੰਨੀਆਂ ਹੋਈਆਂ ਸਨ, ਉਹ ਮੰਗਾਂ ਜਿਹੜੀਆਂ ਸਰਕਾਰ ਨੇ ਲਾਗੂ ਨਹੀਂ ਕੀਤੀਆਂ, ਜਿਸ ਤਰ੍ਹਾਂ ਐਮ ਐਸ ਪੀ ਦੀ ਗਰੰਟੀ, ਇਹ ਪਰਾਲੀ ਦਾ ਜੋ ਬਿਜਲੀ ਸੋਧ ਬਿੱਲ ਆ, ਪਰਾਲੀ ਦਾ ਮੁੱਦਾ ਹੈ, ਜਾਂ ਲਖੀਮਪੁਰ ਕਸ਼ਮੀਰ ਲਖੀਮਪੁਰ ਖੀਰੀ ਦੇ ਜੋ ਟੈਨੀ ਮਿਸ਼ਰਾ ਸੀ ਜਿਹਨੇ ਕਿਸਾਨਾਂ 'ਤੇ ਜ਼ੁਲਮ ਕੀਤਾ, ਗੱਡੀ ਚੜ੍ਹਾਈ ਆ, ਉਹਨਾਂ ਦੇ ਕਿਸਾਨਾਂ ਦੇ ਵਿਰੁੱਧ ਮੁਕੱਦਮੇ ਕੀਤੇ ਗਏ, ਉਹਨੂੰ ਕੋਈ ਸਜ਼ਾ ਨਹੀਂ ਦਿੱਤੀ ਗਈ। ਇਹ ਜੋ ਮੰਗਾਂ ਸਾਡੀਆਂ ਸਰਕਾਰ ਮੋਦੀ ਸਰਕਾਰ ਨੇ ਉਹ ਮੰਨੀਆਂ ਸਨ ਵੀ ਅਸੀਂ ਲਾਗੂ ਕਰਾਂਗੇ, ਪਰ ਉਹ ਮੰਗਾਂ ਨਾ ਲਾਗੂ ਕਰਨ ਦੇ ਕਾਰਨ ਵਿੱਚ ਸਾਨੂੰ ਤਕਰੀਬਨ ਗਿਆਰਾਂ ਮਹੀਨੇ ਖਨੌਰੀ ਬਾਰਡਰ ਅਤੇ ਸ਼ੰਭੂ ਬਾਰਡਰ 'ਤੇ ਹੋ ਗਿਆ ਨਾ, ਜਿਹਦੇ ਵਿੱਚ ਸਾਡੀਆਂ ਮੰਗਾਂ ਮੰਨਣ ਦੀ ਬਜਾਏ ਜਿਹੜੀ ਮੋਦੀ ਸਰਕਾਰ ਆ ਉਹ ਸਾਡੇ 'ਤੇ ਕਿਸਾਨਾਂ 'ਤੇ ਤਸ਼ੱਦਦ ਕਰ ਰਹੀ ਹੈ। ਜਿਸ ਤਰ੍ਹਾਂ ਵੀ ਸਾਡਾ ਇੱਕ ਕਿਸਾਨ ਬੱਚਾ ਸ਼ਹੀਦ ਹੋਇਆ, ਉਧਰ ਅੱਥਰੂ ਗੈਸਾਂ ਦੇ ਗੋਲੇ ਸੁੱਟੇ, ਸਾਡੇ ਕਿਸਾਨਾਂ ਦੀਆਂ ਨਿਗਾਹ ਚਲੇ ਗਈਆਂ, ਹੋਰ ਬਹੁਤ ਸੱਟਾਂ ਲੱਗੀਆਂ ਕਿਸਾਨਾਂ ਨੂੰ। ਅਤੇ ਸ਼ੰਭੂ ਬਾਰਡਰ 'ਤੇ ਵੀ ਜਿਹੜਾ ਹੈ ਕਿਸਾਨਾਂ ਦੇ ਉੱਤੇ ਜਿਹੜਾ ਹੈ ਇਹ ਧੂੰਏਂ ਵਾਲੇ ਪੈਟਰੋਲ ਬੰਬ ਸੁੱਟੇ ਜਾ ਰਹੇ ਨੇ, ਲਾਠੀਆਂ ਫੇਰੀਆਂ ਜਾ ਰਹੀਆਂ ਨੇ, ਗੋਲੀਆਂ ਚਲਾਈਆਂ ਜਾ ਰਹੀਆਂ, ਪਰ ਸਾਡੀਆਂ ਜਿਹੜੀਆਂ ਮੰਗਾਂ ਇਹ ਸਰਕਾਰ ਬਿਲਕੁਲ ਨਹੀਂ ਮੰਨ ਰਹੀ। ਇਹਦੇ ਵਿੱਚ ਵੀ ਸਾਡੇ ਇੱਕ ਸੂਝਵਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਜੋ ਭੁੱਖ ਹੜਤਾਲ 'ਤੇ ਬਹਿਣਾ ਪਿਆ, ਜਿਸ ਨੂੰ ਅੱਜ ਪੰਤਾਲੀ ਦਿਨ ਲਗਭਗ ਹੋ ਗਏ ਆ, ਪਰ ਉਹ ਮੰਗਾਂ ਸਾਡੀਆਂ ਨਹੀਂ ਮੰਨ ਰਹੇ। ਇਸ ਦੇ ਵਿਰੋਧ ਦੇ ਵਿੱਚ ਅਸੀਂ ਮੋਦੀ ਸਰਕਾਰ ਦੇ ਅੱਜ ਜਿਹੜੇ ਹੈ ਪਿੰਡ ਪਿੰਡ ਦੇ ਵਿੱਚ ਤਕਰੀਬਨ ਬਾਰਾਂ ਹਜ਼ਾਰ ਤੋਂ ਉੱਪਰ ਪਿੰਡ ਆ ਜਿਹੜੇ ਪੰਜਾਬ ਦੇ ਆ, ਅਤੇ ਸਾਰੇ ਦੇਸ਼ ਵਿੱਚ ਇਹਦੇ ਪੁਤਲੇ ਫੂਕੇ ਗਏ।
ਤੁਸੀਂ ਤੇਰਾਂ ਤਰੀਕ ਦਾ ਕੀ ਮੈਸੇਜ ਦਿੰਦੇ ਜੀ?
ਹਾਂ, ਤੇਰਾਂ ਦਾ ਵੀ ਜਿਹੜਾ ਪ੍ਰੋਗਰਾਮ ਆ ਸਾਡਾ, ਜੋ ਇਹ ਹੁਣ ਸਟੇਟਾਂ ਰਾਹੀਂ ਇਹ ਜਿਹੜੇ ਆ ਚੋਰ ਮੋਰੀ ਰਾਹੀਂ ਜਿਹੜੇ ਕਾਨੂੰਨ ਆ ਜਿਹੜੇ ਅੱਗੇ ਅਸੀਂ ਵਾਪਸ ਕਰਾ ਰਹੇ ਹਾਂ, ਲਾਗੂ ਕਰਾਉਣ ਲੱਗੇ ਆ। ਸਾਡੀ ਜਿਹੜੀ ਸਰਕਾਰੀ ਮੰਡੀ ਹੈ ਉਸ ਨੂੰ ਇਹ ਬੰਦ ਕਰਨਾ ਚਾਹੁੰਦੇ ਆ, ਪ੍ਰਾਈਵੇਟ ਮੰਡੀਆਂ ਲਿਆ ਕੇ ਦੇਣਾ ਚਾਹੁੰਦੇ ਜਾਂਦੇ। ਸਾਨੂੰ ਇੱਕ ਦੋ ਵਾਰ ਲਾਲਚ ਦੇ ਦੇਣਗੇ ਪ੍ਰਾਈਵੇਟ ਜਿਹੜੇ ਸਾਨੂੰ ਭਾਅ ਦੇ ਕੇ, ਅਤੇ ਮੁੜ ਕੇ ਸਾਡੀ ਮੰਡੀ ਖਤਮ ਕੀਤੀ ਜਾਊਗੀ। ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਅਤੇ ਜੰਮੂ ਕਸ਼ਮੀਰ ਦੇ ਵਿੱਚ ਇਹ ਜਿਹੜਾ ਹੈਗਾ ਸੇਬ ਵਾਲਾ ਕਿਸਾਨ ਰੋਲਿਆ, ਫਿਰ ਇਸੇ ਤਰ੍ਹਾਂ ਹੀ ਸਾਡੀ ਲੁੱਟ ਕੁੱਟ ਹੋਊਗੀ। ਜਿਹੜੀ ਕਣਕ ਸਾਥੋਂ ਅੱਜ ਬਾਈ ਸੌ ਖਰੀਦੀ ਗਈ ਆ, ਉਹ ਪੈਂਤੀ ਸੌ ਰੁਪਈਏ ਦਾ ਅੱਜ ਰੇਟ ਹੋ ਗਿਆ ਹੈ। ਇਸੇ ਤਰ੍ਹਾਂ ਸਾਡੀ ਐਸੀ ਲੁੱਟ ਹੋਣੀ ਹੈ। ਇਹ ਜਿਹੜੀਆਂ ਸਰਕਾਰੀ ਮੰਡੀਆਂ ਵਾ, ਅਸੀਂ ਕਦੀ ਵਾਸਤੇ ਵੀ ਨਹੀਂ ਬੰਦ ਹੋਣ ਦੇਵਾਂਗੇ। ਜਿੰਨਾ ਸਾਨੂੰ ਮਰਜ਼ੀ ਇਹ ਜਿਹੜਾ ਵੀ ਸੰਘਰਸ਼ ਤੇਜ਼ ਕਰਨਾ ਪਵੇ, ਅਸੀਂ ਓਨਾ ਹੀ ਤੇਜ਼ ਕਰ ਰਵਾਂਗੇ, ਪਰ ਜਿਹੜੀ ਇਹ ਹੈਗੀ ਆ ਸਾਡੀ ਸਰਕਾਰੀ ਮੰਡੀ, ਇਸ ਨੂੰ ਕਦੀ ਵਾਸਤੇ ਅਸੀਂ ਖਤਮ ਨਹੀਂ ਹੋਣ ਦੇਵਾਂਗੇ।
ਤੁਸੀਂ ਛੱਬੀ ਤਰੀਕ ਦਾ ਕੀ ਮੈਸੇਜ ਦਿੰਦੇ ਜੀ?
ਸਰਬੀ ਦੇ ਵਿੱਚ ਵੀ ਇੱਕ ਰੋਸ ਰੋਸ ਮਾਰਚ ਕਰਾਂਗੇ, ਟਰੈਕਟਰ ਮਾਰਚ, ਜਿਸ ਤਰ੍ਹਾਂ ਵੀ ਹੋਇਆ ਸੜਕਾਂ 'ਤੇ ਬਹਿ ਕੇ ਜਿੰਨਾ ਵੀ ਸਾਤੋਂ ਰੋਸ ਕੀਤਾ ਗਿਆ, ਕਿਉਂ ਸਾਹੀ ਤੇ ਰੋਸ ਹੀ ਕਰ ਸਕਦੇ, ਹੋਰ ਸਾਡੇ ਕੋਈ ਸਾਡਾ ਕੋਈ ਕੰਮ ਨਹੀਂ। ਇਸ ਕਰਕੇ ਜਿੰਨਾ ਵੀ ਰੋਸ ਹੋਇਆ ਕਰ ਸਕਦੇ ਹਾਂ।
ਅਸੀਂ ਰਾਜਵੀਰ ਨੇ ਨਾ ਬਹੁਤ ਵਧੀਆ ਮੈਸੇਜ ਦਿੱਤਾ ਤਲਵੰਡੀ ਸੋਭਾ ਸਿੰਘ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।